ਜੇਕਰ ਤੁਸੀਂ ਵੀ 50,000 ਤੱਕ ਲਾਭ ਲੈਣਾ ਚਾਹੁੰਦੇ ਹੋ, ਤੁਹਾਡੇ ਘਰ ਪਰਿਵਾਰ ਦੇ ਵਿੱਚ ਵੀ ਬੇਟੀਆਂ ਹਨ, ਤਾਂ ਤੁਸੀਂ ਉਹਨਾਂ ਲੜਕੀਆਂ ਦਾ ਪੈਸਾ ਲੈ ਸਕਦੇ ਹੋ। ਇਸ ਸਕੀਮ ਦੇ ਵਿੱਚ ਤੁਹਾਨੂੰ ਕੀ ਕੀ ਬੈਨੀਫਿਟ ਹੋਰ ਮਿਲਣਗੇ? ਤੁਹਾਨੂੰ 50,000 ਰੁਪਏ ਤਾਂ ਤੁਹਾਨੂੰ ਮਿਲੇਗਾ ਹੀ ਮਿਲੇਗਾ, ਨਾਲ ਤੁਹਾਨੂੰ ਹੋਰ ਵੀ ਸੁਵਿਧਾ ਕਿਹੜੀ ਮਿਲੇਗੀ, ਇਸ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਿੰਦੇ ਹਾਂ। ਜੇਕਰ ਅਜੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਅੱਗੇ ਤੁਹਾਨੂੰ ਮੈਂ ਇਸ ਸਕੀਮ ਬਾਰੇ ਵੀ ਜਾਣਕਾਰੀ ਦਿੰਦਾ ਹਾਂ, ਇਸ ਸਕੀਮ ਨੂੰ ਤੁਸੀਂ ਕਿਵੇਂ ਅਪਲਾਈ ਕਰਨਾ ਹੈ ਉਹ ਵੀ ਮੈਂ ਜਾਣਕਾਰੀ ਦਿੰਦਾ ਹਾਂ। ਤਾਂ ਅੱਗੇ ਦੋਸਤੋ ਤੁਸੀਂ ਵੀਡੀਓ ਦੇਖੋ।
ਦੋਸਤੋ, ਪਹਿਲਾਂ ਇਸ ਫਾਰਮ ਨੂੰ ਆਪਾਂ ਭਰਨਾ ਸਿੱਖਾਂਗੇ। ਇਹ ਜਿਹੜਾ ਤੁਸੀਂ ਫਾਰਮ ਦੇਖ ਰਹੇ ਹੋ, ਇਹ ਹੈ ਤੁਹਾਡਾ ਆਫਲਾਈਨ ਫਾਰਮ। ਇਹਦੇ ਵਿੱਚ ਤੁਹਾਨੂੰ ਆਫਲਾਈਨ ਦੇ ਵਿੱਚ ਤੁਹਾਨੂੰ ਆ ਜਿਹੜਾ ਫਾਰਮ ਹੈ ਨਾ, ਇਹ ਤੁਹਾਨੂੰ ਸਾਡੇ Telegram ਗਰੁੱਪ ਦੇ ਵਿੱਚ ਮਿਲੇਗਾ। Telegram ਗਰੁੱਪ ਦਾ ਲਿੰਕ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਨਾ, ਇਸ ਵੀਡੀਓ ਦੇ ਨੀਚੇ ਦਿੱਤਾ ਹੋਇਆ ਹੈ। ਉਸ ਲਿੰਕ ਤੇ ਕਲਿੱਕ ਕਰਨਾ, ਤੁਸੀਂ Telegram ਗਰੁੱਪ ਦੇ ਵਿੱਚ ਐਡ ਹੋ ਜਾਓਗੇ। ਉੱਥੇ ਤੁਹਾਨੂੰ ਇਹ ਫਾਰਮ ਮਿਲ ਜਾਏਗਾ, ਕਿਉਂਕਿ ਇਹ ਤੁਸੀਂ ਡਾਊਨਲੋਡ ਕਰੋਗੇ ਤੁਹਾਨੂੰ ਡਾਊਨਲੋਡ ਦੇ ਵਿੱਚ ਲੱਭਣਾ ਨਹੀਂ ਹੈਗਾ। ਹੁਣ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਿਲਡਿੰਗ ਜਿਹੜਾ ਹੈ Punjab building and other construction. Application ਦਾ ਨਾਮ ਕੀ ਹੈ? ਬਾਲੜੀ ਤੋਹਫਾ ਯੋਜਨਾ, ਫਾਰਮ 49 ਨੰਬਰ। ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਨੀਚੇ ਆ ਜਾਓਗੇ। ਨੀਚੇ ਆਉਣ ਤੋਂ ਬਾਅਦ ਤੁਸੀਂ ਪਹਿਲਾਂ ਇੱਥੇ ਆਪਣਾ ਤਹਿਸੀਲ ਦਾ ਨਾਮ ਲਿਖ ਲੋਗੇ, ਜੋ ਵੀ ਤੁਹਾਡਾ ਤਹਿਸੀਲ ਹੈ। ਉਸ ਤੋਂ ਬਾਅਦ ਕੀ ਕਹਿ ਰਿਹਾ? ਕਹਿੰਦਾ ਮੋਡ ਆਫ ਡਿਲੀਵਰੀ। ਇਹਦਾ ਕੋਈ ਗੱਲ ਨਹੀਂ, ਜੋ ਮਰਜ਼ੀ ਤੁਸੀਂ ਇੱਥੇ ਟਿਕ ਕਰ ਦਿਓ, ਚਾਹੇ ਤੁਸੀਂ ਨਾ ਵੀ ਕਰੋ ਉਹ ਵੀ ਚੱਲ ਜਾਏਗਾ। ਉਸ ਤੋਂ ਬਾਅਦ ਕਹਿ ਰਹੇ ਹਨ ਕਿ ਅਰਜੀ ਕਾਰਵਾਈ ਦਫ਼ਤਰ, ਜੋ ਵੀ ਤੁਹਾਡਾ ਦਫ਼ਤਰ ਦਾ ਨਾਮ ਹੈ ਉਹ ਤੁਸੀਂ ਫਿਲ ਕਰ ਦੋਗੇ। ਉਸ ਤੋਂ ਬਾਅਦ ਨੀਚੇ ਆ ਜਾਓਗੇ। ਨੀਚੇ ਆਉਣ ਤੋਂ ਬਾਅਦ ਕਹਿ ਰਹੇ ਹਨ ਰਜਿਸਟ੍ਰੇਸ਼ਨ ਨੰਬਰ। ਆ ਦੇਖੋ, ਜਿਹੜਾ ਰਜਿਸਟ੍ਰੇਸ਼ਨ ਨੰਬਰ ਹੈ ਨਾ, ਇੱਥੇ ਸਾਹਮਣੇ ਲਿਖੇਵੇਗਾ। ਇਹ ਕਿਹੜਾ ਲਿਖੀਵੇਗਾ? ਤੁਹਾਡਾ ਲੇਬਰ ਕਾਰਡ ਦਾ ਨੰਬਰ ਇੱਥੇ ਲਿਖੀ ਜਾਵੇਗਾ, ਜੋ ਵੀ ਤੁਹਾਡਾ ਨੰਬਰ ਹੈ ਨਾ ਲੇਬਰ ਕਾਰਡ ਦਾ। ਤਾਂ ਇਹ ਤੁਹਾਡਾ ਲੇਬਰ ਕਾਰਡ ਦਾ ਨੰਬਰ ਲਿਖਿਆ ਹੋਇਆ ਹੈ, ਉਹ ਤੁਹਾਨੂੰ ਮਿਲ ਜਾਏਗਾ। ਤੁਹਾਨੂੰ ਮੈਂ ਅੱਗੇ ਸਾਰੀ ਜਾਣਕਾਰੀ ਦਵਾਂਗਾ ਕਿ ਤੁਸੀਂ ਆਪਣਾ ਲੇਬਰ ਕਾਰਡ ਵੀ ਕਿਵੇਂ ਡਾਊਨਲੋਡ ਕਰਨਾ ਹੈ, ਕਿਹੜਾ ਤੁਹਾਡਾ ਨੰਬਰ ਹੋਵੇਗਾ, ਉਹ ਵੀ ਮੈਂ ਤੁਹਾਨੂੰ ਦੱਸ ਦਾਂਗਾ। ਜਦੋਂ ਤੁਸੀਂ ਰਜਿਸਟ੍ਰੇਸ਼ਨ ਨੰਬਰ ਲਿਖ ਲੋਗੇ, ਨੀਚੇ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਰਿਹਾ ਹੈ ਜਨਰਲ ਇਨਫੋਰਮੇਸ਼ਨ। ਹੁਣ ਜਨਰਲ ਇਨਫੋਰਮੇਸ਼ਨ ਦੇ ਵਿੱਚ ਕੀ ਹੋਵੇਗਾ, ਤੁਹਾਨੂੰ ਮੈਂ ਇਹ ਵੀ ਦੱਸ ਦੇਣਾ। ਇਹਦੇ ਵਿੱਚ ਤੁਸੀਂ ਦੇਖੋ, ਪਹਿਲਾ ਆ ਰਿਹਾ ਹੈ ਨੇਮ ਆਫ ਬੈਨੀਫਿਸ਼ਰੀ। ਬੈਨੀਫਿਸ਼ਰੀ ਕੌਣ ਹੈ? ਜੋ ਲਾਭ ਲੈ ਰਿਹਾ ਹੈ ਉਸ ਦਾ ਨਾਮ, ਬੈਨੀਫਿਸ਼ਰੀ ਦਾ ਨਾਮ ਆ ਜਾਏਗਾ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਹਿ ਰਿਹਾ ਹੈ ਫਾਦਰ ਹਸਬੰਡ ਨੇਮ, ਜੋ ਵੀ ਨੇਮ ਰਹੇਗਾ ਫਾਦਰ ਹਸਬੰਡ ਦਾ ਉਹ ਤੁਸੀਂ ਲਿਖ ਲੋਗੇ। ਉਸ ਤੋਂ ਬਾਅਦ ਡੇਟ ਆਫ ਰਜਿਸਟ੍ਰੇਸ਼ਨ, ਤੁਹਾਡਾ ਜਿਹੜਾ ਲੇਬਰ ਕਾਰਡ ਹੈ ਨਾ, ਉਹਦੇ ਉੱਪਰ ਡੇਟ ਲਿਖੀ ਹੁੰਦੀ ਹੈ ਸਪੈਸ਼ਲ ਨੀਚੇ ਜੇ ਕਰਕੇ ਨਾ, ਉਹ ਤੁਸੀਂ ਗੁੱਟ ਤੇ ਦੇਖੋਗੇ ਤੁਹਾਨੂੰ ਇੱਕ ਕੋਨੇ ਵਿੱਚ ਮਿਲ ਜਾਏਗੀ, ਉਹ ਡੇਟ ਤੁਸੀਂ ਇੱਥੇ ਫਿਲ ਕਰਨੀ ਹੋਵੇਗੀ। ਉਸ ਤੋਂ ਬਾਅਦ ਕਹਿ ਰਿਹਾ ਹੈ ਐਡਰੈਸ ਆਫ ਬੈਨੀਫਿਸ਼ਰੀ, ਜਿੱਥੇ ਤੁਸੀਂ ਰਹਿ ਰਹੇ ਹੋ ਨਾ, ਉਹ ਤੁਹਾਡਾ ਐਡਰੈਸ ਆ ਜਾਊਗਾ, ਠੀਕ ਹੈ। ਉਸ ਤੋਂ ਬਾਅਦ ਆ ਰਿਹਾ ਹੈ ਮੋਬਾਈਲ ਨੰਬਰ, ਜੋ ਵੀ ਤੁਹਾਡਾ ਮੋਬਾਈਲ ਨੰਬਰ ਹੈ ਉਹ ਤੁਸੀਂ ਇੱਥੇ ਸਹੀ ਸਹੀ ਫਿਲ ਕਰ ਦੋਗੇ। ਉਸ ਤੋਂ ਬਾਅਦ ਕਹਿ ਰਿਹਾ ਹੈ date of birth of child, ਜਿਹੜੀ ਗਰਲ ਚਾਈਲਡ ਹੈ ਨਾ, ਉਹਦਾ ਡੇਟ ਆਫ ਬਰਥ ਇੱਥੇ ਲਿਖ ਦਿਓ ਵੀ ਜਦੋਂ ਦਾ ਵੀ ਡੇਟ ਆਫ ਬਰਥ ਹੈ ਤੁਸੀਂ ਇੱਥੇ ਫਿਲ ਕਰ ਦਿਓ, ਠੀਕ ਹੈ, ਜੋ ਵੀ ਡੇਟ ਆਫ ਬਰਥ ਰਹੇਗਾ।
ਉਸ ਤੋਂ ਬਾਅਦ ਕਹਿ ਰਿਹਾ ਹੈ ਕੰਟਰੀਬਿਊਸ਼ਨ ਪੇਡ ਅਪ ਟੂ। ਇਹ ਕਹਿ ਰਿਹਾ ਹੈ ਕਿ ਤੁਹਾਡੀ ਜਿਹੜੀ ਕਾਪੀ ਹੈ ਨਾ ਕਾਪੀ, ਉਹ ਕਿਸ ਡੇਟ ਤੋਂ ਬਣੀ ਹੋਈ ਹੈ, ਉਹ ਡੇਟ ਪਹਿਲਾਂ ਤਾਂ ਇੱਥੇ ਲਿਖ ਦਿਓ। ਉਸ ਤੋਂ ਬਾਅਦ ਜਿਸ ਡੇਟ ਤੱਕ ਬਣੀ ਹੋਈ ਹੈ ਉਹ ਡੇਟ ਤੁਸੀਂ ਇੱਥੇ ਲਿਖ ਦਿਓ। ਜੋ ਵੀ ਡੇਟ ਤੱਕ ਬਣੀ ਹੋਈ ਨਾ ਕਾਪੀ ਤੁਹਾਡੀ, ਉਹ ਕਾਪੀ ਦੇ ਉੱਪਰ ਲਿਖਿਆ ਹੁੰਦਾ ਹੈ, ਉਹ ਲਿਖ ਦੋਗੇ। ਉਸ ਤੋਂ ਬਾਅਦ ਕਹਿ ਰਿਹਾ ਹੈ, ਕਹਿੰਦਾ ਕਿ ਤੁਹਾਡੇ ਜਿਹੜਾ ਗਰਲਸ ਹੈ ਨਾ, ਤੁਹਾਨੂੰ ਪਹਿਲਾਂ ਤਾਂ ਇਹ ਦੱਸ ਦਵਾਂ ਕਿ ਤੁਹਾਨੂੰ ਦੋ ਕੁੜੀਆਂ ਨੇ ਨਾ, ਦੋ ਕੁੜੀਆਂ, ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਦੋ ਬੱਚੀਆਂ ਦਾ ਜਨਮ ਹੋਇਆ ਨਾ, ਜਿਵੇਂ ਫਸਟ ਬੱਚੀ ਔਰ ਸੈਕਿੰਡ ਬੱਚੀ, ਦੋ ਬੱਚਿਆਂ ਦਾ ਤੁਹਾਨੂੰ ਲਾਭ ਮਿਲੇਗਾ। ਪੁੱਛ ਰਹੇ ਹਨ ਕਿ ਫਸਟ ਹੈ ਜਾਂ ਸੈਕਿੰਡ ਹੈ, ਤੁਸੀਂ ਇੱਥੇ ਟਿਕ ਕਰ ਦੋਗੇ ਫਸਟ ਸੈਕਿੰਡ ਜੋ ਵੀ ਹੈ, ਠੀਕ ਹੈ। ਉਸ ਤੋਂ ਬਾਅਦ ਕਹਿ ਰਿਹਾ ਹੈ ਬਰਥ ਪਲੇਸ ਆਫ ਗਰਲਸ, ਜਿੱਥੇ ਜਨਮ ਹੋਇਆ ਨਾ ਬੇਟੀ ਦਾ, ਤੁਸੀਂ ਉਹ ਇੱਥੇ ਥਾਂ ਦਾ ਨਾਂ ਲਿਖ ਦੋਗੇ ਜਿੱਥੇ ਵੀ ਹੋਇਆ ਹੈ। ਉਸ ਤੋਂ ਬਾਅਦ ਬੈਂਕਿੰਗ ਡਿਟੇਲ, ਬੈਂਕਿੰਗ ਡਿਟੇਲ ਦੇ ਵਿੱਚ ਹੁਣ ਕੀ ਆਵੇਗਾ, ਇੱਥੇ ਜੋ ਵੀ ਤੁਹਾਡਾ ਬੈਂਕ ਹੈ ਨਾ ਉਹਦਾ ਨਾਮ ਲਿਖ ਦੋਗੇ, ਜਿਵੇਂ ਐਗਜ਼ਾਮਪਲ ਦੇ ਤੌਰ ਤੇ HDFC ਹੈ ਤਾਂ ਉਹ ਤੁਸੀਂ ਲਿਖ ਦੋਗੇ। ਉਸ ਤੋਂ ਬਾਅਦ ਬ੍ਰਾਂਚ ਨੇਮ ਕੀ ਹੈ ਉਹ ਤੁਸੀਂ ਇੱਥੇ ਲਿਖ ਦੋਗੇ, ਜੋ ਵੀ ਤੁਹਾਡੀ ਬ੍ਰਾਂਚ ਨੇਮ ਹੋਵੇਗੀ। ਉਸ ਤੋਂ ਬਾਅਦ ਨੀਚੇ ਆਓਗੇ ਨਾ, ਅਕਾਊਂਟ ਨੰਬਰ ਤੁਹਾਡੇ ਸਾਹਮਣੇ ਆ ਰਿਹਾ ਹੈ ਨਾ, ਅਕਾਊਂਟ ਨੰਬਰ ਜੋ ਵੀ ਤੁਹਾਡਾ ਰਹੇਗਾ ਉਹ ਲਿਖ ਦੋਗੇ। ਉਸ ਤੋਂ ਬਾਅਦ IFSC code, IFSC code ਤੁਹਾਡੇ ਕਾਪੀ ਦੇ ਉੱਪਰ ਲਿਖਿਆ ਹੁੰਦਾ, ਨਹੀਂ ਤਾਂ ਤੁਸੀਂ ਸਰਚ ਬਾਰ ਵਿੱਚ ਜਾ ਕੇ ਸਰਚ ਕਰ ਲਓਗੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇਹ ਫਾਰਮ ਹੈ, ਇਹ ਫਾਰਮ ਤੁਹਾਡਾ ਲੱਗੇਗਾ। ਨੀਚੇ ਤੁਸੀਂ ਦੇਖੋਗੇ ਇੱਕ ਹੋਰ ਫਾਰਮ ਹੈ। ਉਸ ਤੋਂ ਬਾਅਦ ਤੁਸੀਂ ਦੇਖੋਗੇ ਚਾਈਲਡ ਫੋਟੋ ਵਿਦ ਪੇਰੈਂਟਸ, ਇੱਥੇ ਮੈਂਡੇਟਰੀ ਹੈ। ਉਸ ਤੋਂ ਬਾਅਦ ਕਹਿ ਰਿਹਾ ਹੈ ਅਟੈਚ ਬਰਥ ਸਰਟੀਫਿਕੇਟ। ਇਹ ਦੋ ਤੁਹਾਡੇ ਡਾਕੂਮੈਂਟ ਜ਼ਰੂਰੀ ਹਨ, ਇੱਕ ਫੋਟੋ ਬੱਚੇ ਦਾ ਔਰ ਇੱਕ ਪਿਤਾ ਦਾ, ਇਹ ਫੋਟੋ ਤੁਹਾਡਾ ਲੱਗੇਗਾ ਨਾਲ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤਸਦੀਕਸ਼ੁਦਾ ਹੈ, ਇੱਥੇ ਆ ਜਾਣਗੇ ਸਿਗਨੇਚਰ ਬਿਨੈਕਾਰ ਦੇ, ਠੀਕ ਹੈ, ਸਿਗਨੇਚਰ ਤੁਸੀਂ ਕਰ ਲਓਗੇ ਜਿਹਦੇ ਨਾਮ ਤੇ ਕਾਪੀ ਬਣੀ ਹੋਈ ਹੈ। ਉਸ ਤੋਂ ਬਾਅਦ ਜਦੋਂ ਇਹ ਤੁਹਾਡਾ ਫਾਰਮ ਕੰਪਲੀਟ ਹੋ ਜਾਵੇਗਾ ਨਾ, ਹੁਣ ਤੁਸੀਂ ਆਣਾ ਹੈ ਕ੍ਰੋਮ ਦੇ ਵਿੱਚ, ਇੱਥੇ ਤੁਸੀਂ ਕੀ ਸਰਚ ਕਰਨਾ ਹੈ, BOCW। ਇੱਥੇ ਕੀ ਸਰਚ ਕਰੋਗੇ, BOCW। ਜਦੋਂ ਇਹ ਸਰਚ ਕਰੋਗੇ ਨਾ, ਜਦੋਂ ਤੁਸੀਂ BOCW search ਕਰੋਗੇ, ਤੁਹਾਡੇ ਸਾਹਮਣੇ ਤੁਸੀਂ ਦੇਖੋਗੇ ਆਹ ਵੈਬਸਾਈਟ ਆ ਚੁੱਕੀ ਹੈ। ਇੱਥੇ ਕੀ ਕਰੋਗੇ ਤੁਸੀਂ, ਇੱਥੇ ਤੁਸੀਂ ਕਰੋਗੇ ਸਰਚ ਵਰਕਰ। ਜਦੋਂ ਤੁਸੀਂ ਇੱਥੇ ਕਰੋਗੇ, ਨੀਚੇ ਆਓਗੇ, ਇੱਥੇ ਤੁਸੀਂ ਆਪਣਾ ਨਾ ਮੋਬਾਈਲ ਨੰਬਰ ਫਿਲ ਕਰ ਦਿਓ। ਉਸ ਤੋਂ ਬਾਅਦ ਜਿਹੜਾ ਕੈਪਚਾ ਇੱਥੇ ਥੱਲੇ ਦਿਖਾਈ ਦੇ ਰਿਹਾ ਤੁਸੀਂ ਫਿਲ ਕਰ ਦਿਓ। ਉਸ ਤੋਂ ਬਾਅਦ ਨੀਚੇ ਆਣਾ, ਨੀਚੇ ਆਉਣ ਤੋਂ ਬਾਅਦ ਸਰਚ ਤੇ ਤੁਸੀਂ ਕਲਿੱਕ ਕਰ ਦੇਣਾ। ਹੁਣ ਜਦੋਂ ਸਰਚ ਹੋ ਜਾਵੇਗਾ ਉਦੋਂ ਦੱਸਦਾ। ਹੁਣ ਜਦੋਂ ਤੁਸੀਂ ਸਰਚ ਕਰੋਗੇ ਨਾ, ਤੁਹਾਡੇ ਸਾਹਮਣੇ ਨਾ ਇੱਥੇ ਲੇਬਰ ਕਾਰਡ ਨੰਬਰ ਆ ਜਾਏਗਾ। ਦੇਖੋ ਆਹ ਲੇਬਰ ਕਾਰਡ ਨੰਬਰ ਨੂੰ ਨਾ ਤੁਸੀਂ ਇੱਥੋਂ ਕਾਪੀ ਕਰ ਲਓਗੇ। ਇੱਥੇ ਕੀ ਕਰੋਗੇ, ਤੁਸੀਂ ਕਲਿੱਕ ਕਰੀ ਰੱਖੋਗੇ ਤੇ ਇਹਨੂੰ ਕਾਪੀ ਕਰ ਲਓਗੇ। ਜਦੋਂ ਇਹ ਕਾਪੀ ਹੋ ਜਾਏਗਾ ਨਾ, ਹੁਣ ਤੋਂ ਇਸ ਤੋਂ ਬਾਅਦ ਤੁਸੀਂ ਬੈਕ ਆ ਜਾਓਗੇ। ਹੁਣ ਤੁਸੀਂ ਨਾ ਪਲੇ ਸਟੋਰ ਵਿੱਚ ਆ ਜਾਓਗੇ। ਪਲੇ ਸਟੋਰ ਦੇ ਵਿੱਚ ਇੱਥੇ ਹੁਣ ਕੀ ਸਰਚ ਕਰੋਗੇ, ਇੱਥੇ ਕਰੋਗੇ ਕਿਰਤੀ ਸਹਾਇਕ ਐਪ। ਇੱਕ ਨਾ ਕਿਰਤੀ ਸਹਾਇਕ ਇੱਕ ਐਪ ਹੈ, ਉਹ ਤੁਸੀਂ ਇੱਥੋਂ ਸਰਚ ਕਰ ਲਓਗੇ। ਕਿਰਤੀ ਸਹਾਇਕ ਐਪ ਜਦੋਂ ਤੁਸੀਂ ਸਰਚ ਕਰੋਗੇ ਨਾ, ਤੁਹਾਡੇ ਸਾਹਮਣੇ ਉਹ ਐਪ ਆ ਜਾਏਗਾ। ਜੇ ਲਿੰਕ ਲੈਣਾ ਹੈ ਤਾਂ ਤੁਹਾਨੂੰ ਉਹ ਵੀ ਲਿੰਕ ਵੀ ਮੈਂ ਦੇ ਦੂੰਗਾ। ਤੁਸੀਂ ਬਸ ਇੱਥੇ ਕਿਰਤੀ ਸਹਾਇਕ ਐਪ ਲਿਖ ਦੇਣਾ। ਇੱਥੇ ਕਿਰਤੀ ਸਹਾਇਕ ਜਦੋਂ ਲਿਖੋਗੇ, ਆ ਦੇਖੋ, ਜਿਵੇਂ ਹੀ ਆਪਾਂ ਸਰਚ ਕਰਾਂਗੇ ਪੰਜਾਬ ਕਿਰਤੀ ਸਹਾਇਕ, ਆ ਦੇਖੋ ਪੰਜਾਬ ਕਿਰਤੀ ਸਹਾਇਕ ਆ ਗਿਆ। ਇਸ ਨੂੰ ਤੁਸੀਂ ਇੰਸਟਾਲ ਕਰ ਲੋਗੇ ਔਰ ਓਪਨ ਕਰ ਲੋਗੇ। ਜਿਵੇਂ ਹੀ ਤੁਸੀਂ ਓਪਨ ਕਰੋਗੇ ਨਾ, ਹੁਣ ਤੁਹਾਡੇ ਸਾਹਮਣੇ ਇੱਥੇ ਕਹਿ ਰਿਹਾ ਹੈ ਕਿ ਰਜਿਸਟ੍ਰੇਸ਼ਨ ਨੰਬਰ ਔਰ ਪਾਸਵਰਡ। ਹੁਣ ਜਿਹੜਾ ਆਪਾਂ ਰਜਿਸਟ੍ਰੇਸ਼ਨ ਨੰਬਰ ਕਾਪੀ ਕਰਕੇ ਆਏ ਆ ਨਾ, ਉਹ ਤੁਸੀਂ ਇੱਥੇ ਸਿੰਪਲੀ ਪੇਸਟ ਕਰ ਦਿਓ। ਨੀਚੇ ਵੀ ਤੁਸੀਂ ਉਹ ਪੇਸਟ ਕਰ ਦਿਓ, ਠੀਕ ਹੈ। ਇੱਥੇ ਵੀ ਤੁਸੀਂ ਕਰਨਾ ਹੈ ਪੇਸਟ ਕਰ ਦੇਣਾ। ਜਿਵੇਂ ਤੁਸੀਂ ਪੇਸਟ ਕਰੋਗੇ, ਨੀਚੇ ਆਓਗੇ ਲੌਗਇਨ ਤੇ। ਜਦੋਂ ਤੁਸੀਂ ਲੌਗਇਨ ਕਰੋਗੇ, ਸਕਸੈਸਫੁਲ ਲੌਗਇਨ ਹੋਗੇ। ਇਸ ਤੋਂ ਬਾਅਦ ਉਸ ਤੋਂ ਬਾਅਦ ਰਜਿਸਟ੍ਰੇਸ਼ਨ ਸਟੇਟਸ ਤੇ ਕਲਿੱਕ ਕਰੋਗੇ, ਚੈੱਕ ਸਟੇਟਸ ਤੇ ਕਲਿੱਕ ਕਰੋਗੇ, ਇੱਥੇ ਆ ਜਾਏਗਾ ਸ਼ੋ ਡਿਟੇਲ ਤੇ। ਨੀਚੇ ਆਓਗੇ, ਲੇਬਰ ਕਾਰਡ ਡਾਊਨਲੋਡ ਦੀ ਆਪਸ਼ਨ ਆ ਰਹੀ ਹੈ, ਇਸ ਨੂੰ ਤੁਸੀਂ ਡਾਊਨਲੋਡ ਕਰ ਲੋਗੇ। ਜਿਹੜਾ ਮੈਂ ਤੁਹਾਨੂੰ ਕਿਹਾ ਸੀ ਨਾ, ਡੇਟਸ ਤੁਹਾਨੂੰ ਦਿਖਾਈ ਦੇਵਣਗੀਆਂ, ਆਹ ਡੇਟ ਦੇਖੋ, ਆਹ ਸਭ ਕੁਝ ਡੇਟ ਤੁਹਾਨੂੰ ਇੱਥੇ ਦਿੱਤੀ ਹੋਈ ਹੈ। ਆਹ ਰਜਿਸਟ੍ਰੇਸ਼ਨ ਡੇਟ ਹੈ, ਆਹ ਵੈਲਿਡ ਅਪ ਹੈ, ਆਹ ਤੁਸੀਂ ਡੇਟਾ ਉੱਥੇ ਫਿਲ ਕਰਨੀਆਂ ਨੇ, ਠੀਕ ਹੈ। ਜਦੋਂ ਤੁਸੀਂ ਇੰਨਾ ਕੰਮ ਕਰ ਲੋਗੇ, ਹੁਣ ਤੁਸੀਂ ਆ ਜਾਓਗੇ ਬੈਕ, ਉੱਥੇ ਹੀ ਆ ਜਾਓ ਬੈਕ ਤੇ। ਬੈਕ ਆਉਣ ਤੋਂ ਬਾਅਦ ਤੁਹਾਡੇ ਸਾਹਮਣੇ ਆਪਸ਼ਨ ਆ ਰਹੀ ਹੈ ਅਪਲਾਈ ਫੋਰ ਬੈਨੀਫੀਸ਼ੀਅਰੀ ਸਕੀਮ, ਇੱਥੇ ਤੁਸੀਂ ਕਲਿੱਕ ਕਰੋਗੇ। ਇੱਥੇ ਕਲਿੱਕ ਕਰਦੇ ਅਨੁਸਾਰ ਹੀ ਸੈਕਿੰਡ ਨੰਬਰ ਤੇ ਤੁਸੀਂ ਦੇਖੋਗੇ ਬਾਲੜੀ ਤੋਹਫਾ, ਇੱਥੇ ਤੁਸੀਂ ਲਿਖ ਦੋਗੇ, ਇੱਥੇ ਕਲਿੱਕ ਕਰੋਗੇ, ਅਪਲਾਈ ਨਾਓ ਤੇ ਕਲਿੱਕ ਕਰੋਗੇ। ਹੁਣ ਇਹ ਪਹਿਲਾਂ ਤੁਸੀਂ ਸਮਝੋ ਇਸ ਨੂੰ ਅਪਲਾਈ ਕੌਣ-ਕੌਣ ਕਰ ਸਕਦਾ ਹੈ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਹਾਂ। ਚੱਲ ਆਪਾਂ ਪਹਿਲਾਂ ਸਿੱਖ ਹੀ ਲੈਂਦੇ ਹਾਂ ਅਪਲਾਈ ਕੌਣ ਕਰੇਗਾ। ਤੁਹਾਡੇ ਸਾਹਮਣੇ ਸਭ ਕੁਝ ਫਿਲ ਹੋਇਆ ਆ ਚੁੱਕਿਆ ਹੈ। ਕਹਿ ਰਿਹਾ ਡੇਟ ਆਫ ਰਜਿਸਟ੍ਰੇਸ਼ਨ ਉਹ ਤੁਹਾਡੇ ਸਾਹਮਣੇ ਆ ਚੁੱਕੀ ਹੈ, ਸਭ ਕੁਝ ਆ ਚੁੱਕਿਆ ਹੈ। ਤਹਿਸੀਲ ਤੁਸੀਂ ਇੱਥੋਂ ਚੂਜ਼ ਕਰ ਲੈਣੀ ਹੈ। ਤਹਿਸੀਲ ਤੋਂ ਬਾਅਦ ਉਸ ਤੋਂ ਬਾਅਦ ਆ ਰਿਹਾ ਹੈ ਵੈਲਿਡ 27 ਨੰਬਰ ਫਾਰਮ। ਇਹ ਤੁਹਾਨੂੰ 27 ਨੰਬਰ ਵੀ ਫਾਰਮ ਮਿਲ ਜਾਏਗਾ, ਭਰਿਆ ਹੋਇਆ ਮਿਲ ਜਾਏਗਾ ਔਰ ਇੱਕ ਖਾਲੀ ਵੀ ਮਿਲ ਜਾਏਗਾ। ਉਸ ਤੋਂ ਬਾਅਦ ਲਾਈਵ ਇਮੇਜ, ਇੱਥੇ ਬੈਨੀਫੀਸ਼ੀਅਰੀ ਦਾ ਲਾਈਵ ਇਮੇਜ ਕਰ ਦੋਗੇ, ਜਿਹਦੇ ਨਾਮ ਤੇ ਕਾਪੀ ਹੈ ਨਾ, ਉਹਦਾ ਤੁਸੀਂ ਲਾਈਵ ਇਮੇਜ ਅਪਲੋਡ ਕਰੋਗੇ। ਉਸ ਤੋਂ ਬਾਅਦ ਨੇਮ ਆਫ ਚਾਈਲਡ, ਜੋ ਵੀ ਨੇਮ ਹੈ ਚਾਈਲਡ ਦਾ ਉਹ ਤੁਸੀਂ ਫਿਲ ਕਰ ਦੋਗੇ। ਉਸ ਤੋਂ ਬਾਅਦ ਚਾਈਲਡ ਆਧਾਰ ਕਾਰਡ, ਆਧਾਰ ਕਾਰਡ ਫਿਲ ਕਰ ਦੋਗੇ ਬੱਚੀ ਦਾ। ਉਸ ਤੋਂ ਬਾਅਦ ਚਾਈਲਡ ਫੋਟੋ ਵਿਦ ਪੈਰੈਂਟ, ਯਾਨੀ ਕਿ ਮਾਤਾ ਪਿਤਾ ਦੇ ਨਾਲ ਬੱਚੀ ਨੂੰ ਚੱਕਿਆ ਹੋਵੇ ਉਹ ਫੋਟੋ ਇੱਥੇ ਤੁਸੀਂ ਅਪਲੋਡ ਕਰੋਗੇ। ਕਹਿ ਰਿਹਾ ਹੈ ਇੱਥੇ ਉਸ ਤੋਂ ਬਾਅਦ ਆ ਰਿਹਾ ਹੈ ਕਿ whether the application is for first child ਜਾਂ ਸੈਕਿੰਡ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ ਫਸਟ ਸੈਕਿੰਡ। ਉਸ ਤੋਂ ਬਾਅਦ ਡੇਟ ਆਫ ਬਰਥ ਤੁਸੀਂ ਸਿਲੈਕਟ ਕਰੋਗੇ, ਜੋ ਵੀ ਰਹੇਗਾ ਕੈਲੰਡਰ ਦੀ ਸਹਾਇਤਾ ਨਾਲ ਤੁਸੀਂ ਇੱਥੋਂ ਫਿਲ ਕਰ ਲੋਗੇ। ਉਸ ਤੋਂ ਬਾਅਦ ਤੁਸੀਂ ਓਕੇ ਤੇ ਫਿਲ ਕਰੋਗੇ। Attach birth certificate registration number, birth certificate ਤੁਹਾਨੂੰ ਮਿਲ ਜਾਏਗਾ, ਉਹ ਫਿਲ ਕਰ ਲੋਗੇ। ਉਸ ਤੋਂ ਬਾਅਦ ਆ ਰਿਹਾ ਹੈ ਅਟੈਚ ਆਧਾਰ ਕਾਰਡ, ਆਧਾਰ ਕਾਰਡ ਇੱਥੇ ਫਿਲ ਕਰ ਲੋਗੇ। ਉਸ ਤੋਂ ਬਾਅਦ ਨੀਚੇ ਆ ਜਾਓਗੇ। ਨੀਚੇ ਆਉਣ ਤੋਂ ਬਾਅਦ ਆ ਰਿਹਾ ਹੈ ਅਪਲੋਡ ਸੈਲਫ ਡਿਕਲੇਰੇਸ਼ਨ ਫਾਰਮ, ਜਿਹੜਾ ਉਹ ਆਪਾਂ ਪਿੱਛੇ ਜੇ ਦੇਖਿਆ ਸੀ ਨਾ, ਉਹ ਮਿਲ ਜਾਏਗਾ ਤੁਹਾਨੂੰ। ਇਸ ਤੋਂ ਬਾਅਦ ਇੰਨਾ ਕੰਮ ਕਰਨ ਤੋਂ ਬਾਅਦ ਨੀਚੇ ਆ ਜਾਓਗੇ, ਇੱਥੇ ਟਿਕ ਕਰੋਗੇ ਔਰ ਨੀਚੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦੇ ਰਹੀ ਹੈ ਸਬਮਿਟ ਦੀ। ਸਬਮਿਟ ਦੀ ਆਪਸ਼ਨ ਤੁਹਾਨੂੰ ਦਿਖਾਈ ਦੇ ਰਹੀ ਹੈ, ਦੇਖੋ ਤੁਸੀਂ ਨੀਚੇ ਆ ਦੇਖੋ ਸਬਮਿਟ ਦੀ ਆਪਸ਼ਨ ਆ ਰਹੀ ਹੈ, ਇਹ ਤੇ ਤੁਸੀਂ ਕਲਿੱਕ ਕਰ ਦੋਗੇ, ਤੁਹਾਡਾ ਫਾਰਮ ਭਰਿਆ ਜਾਏਗਾ। ਫਾਰਮ ਭਰਿਆ ਜਾਏਗਾ। ਹੁਣ ਮੈਂ ਤੁਹਾਨੂੰ ਦੱਸਦਾ ਕਿ ਇਸ ਦਾ ਲਾਭ ਕੌਣ-ਕੌਣ ਲੈ ਸਕਦਾ ਹੈ।
ਆ ਦੇਖੋ, ਲਾਭ ਕੌਣ ਲੈ ਸਕਦਾ ਹੈ? ਕਹਿੰਦਾ ਪੰਜਾਬ ਬਿਲਡਿੰਗ ਦੇ ਵਿੱਚ ਜਿਹਦੇ ਨਾਮ ਕੋਲ ਵੀ ਲਾਭਪਾਤਰੀ ਬਣੀ ਹੋਈ ਨਾ, ਉਹਨਾਂ ਨੂੰ ਨਾ ਲੜਕੀ ਦੇ ਜਨਮ ਸਮੇਂ ਨਾ 51,000 ਰੁਪਏ ਮਿਲੇਗਾ। ਦੇਖੋ, ਕਹਿ ਰਿਹਾ ਕਿ ਹਾਲੇ ਹਰੇਕ ਜਿਹੜਾ ਵੀ ਲਾਭਪਾਤਰੀ ਹੈ ਨਾ, ਉਹ 6 ਮਹੀਨੇ ਦੇ ਵਿੱਚ ਰਜਿਸਟਰ ਹੋਵੇ, ਪੁਰਾਣਾ ਹੋਵੇ, ਠੀਕ ਹੈ। ਉਸ ਤੋਂ ਬਾਅਦ ਕਹਿੰਦਾ ਲਾਭਪਾਤਰੀ ਦੀ ਲੜਕੀ ਦੇ ਜਨਮ ਸਮੇਂ ਵੱਧ ਤੋਂ ਵੱਧ ਕਿੰਨੀਆਂ ਲੜਕੀਆਂ ਨੂੰ? ਦੋ ਲੜਕੀਆਂ ਨੂੰ ਤੁਹਾਨੂੰ ਪੈਸਾ ਮਿਲੇਗਾ। ਉਹ ਕਹਿੰਦਾ ਜਿਹੜਾ ਪੈਸਾ ਹੋਵੇਗਾ ਨਾ, ਲੜਕੀ ਦੇ ਮਾਤਾ ਪਿਤਾ ਦੇ ਨਾਮ ਹੀ ਕਰਵਾਇਆ ਜਾਵੇਗਾ। ਉਸ ਤੋਂ ਬਾਅਦ ਕਹਿੰਦਾ ਫਿਕਸ ਡਿਪੋਜ਼ਿਟ ਦੀ ਅਵਧੀ ਲੜਕੀ ਦੀ ਸ਼ਾਦੀ ਹੋਣ ਤੱਕ ਰਹੇਗੀ, ਯਾਨੀ ਕਿ ਜਿਹੜਾ ਪੈਸਾ ਹੋਵੇਗਾ ਨਾ, ਲੜਕੀ ਦੀ ਜਦੋਂ ਤੱਕ ਸ਼ਾਦੀ ਨਹੀਂ ਹੁੰਦੀ ਨਾ, ਉਦੋਂ ਤੱਕ ਤੁਸੀਂ ਡਿਪੋਜ਼ਿਟ ਕਰਵਾ ਸਕਦੇ ਹੋ। ਜਦੋਂ ਸ਼ਾਦੀ ਕਰੋਗੇ ਤਾਂ ਤੁਹਾਨੂੰ ਪੈਸਾ ਮਿਲ ਜਾਏਗਾ। ਕਹਿੰਦਾ ਫਿਕਸ ਡਿਪੋਜ਼ਿਟ ਹੋਏਗਾ। ਆ ਤੁਸੀਂ ਸਾਰੀਆਂ ਸ਼ਰਤਾਂ ਪੜ੍ਹ ਲਓਗੇ, ਇਸ ਤੋਂ ਬਾਅਦ ਤੁਹਾਡਾ ਫਾਰਮ ਸਾਰਾ ਕੰਪਲੀਟ ਹੋ ਜਾਏਗਾ। ਇੱਦਾਂ ਤੁਸੀਂ ਆਪਣੇ ਫਾਰਮ ਨੂੰ ਸਾਰੇ ਨੂੰ ਕੰਪਲੀਟ ਕਰ ਲੈਣਾ ਹੈ।
ਤਾਂ ਇਹ ਸੀਗਾ ਬਾਲੜੀ ਤੋਹਫਾ ਯੋਜਨਾ ਸਕੀਮ ਦਾ ਸਾਰਾ ਪ੍ਰੋਸੈਸ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਰਾਏ ਦੇ ਕੇ ਜਾਓ। ਜੇਕਰ ਤੁਸੀਂ ਨਵੇਂ ਆਏ ਹੋ ਇਸ ਚੈਨਲ ਦੇ ਵਿੱਚ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਤਾਂ ਹੀ ਪਹੁੰਚਣ ਕਰਨਗੀਆਂ ਜੇਕਰ ਤੁਸੀਂ ਸਬਸਕ੍ਰਾਈਬ ਕੀਤਾ ਹੋਵੇਗਾ। ਤਾਂ ਅਗਲੀ ਵੀਡੀਓ ਦੇ ਵਿੱਚ ਕੁਝ ਇਦਾਂ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।